ਸੋ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਟ੍ਰੈਫਿਕ ਪੁਲਿਸ ਧਾਰੀਵਾਲ ਦੇ ਵੱਲੋਂ ਡਡਵਾਂ ਰੋਡ ਚੌਕ ਵਿਖੇ ਵਿਸ਼ੇਸ਼ ਨਾਕਾਬੰਦੀ ਕਰਕੇ ਅਧੂਰੇ ਕਾਗਜ਼ ਵਾਲੇ ਵਾਹਨਾਂ ਦੇ ਚਲਾਨ ਕੱਟੇ ਗਏ ਨੇ। ਇਸ ਮੌਕੇ ਉੱਤੇ ਵਿਸ਼ੇਸ਼ ਤੌਰ ਤੇ ਡੀਐਸਪੀ ਤਜਿੰਦਰ ਸਿੰਘ ਤੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਸਣੇ ਧੂਰੀ ਧਾਰੀਵਾਲ ਪੁਲਿਸ ਦੀ ਟੀਮ ਹਾਜ਼ਰ ਰਹੀ ਹੈ। ਤਾਂ ਬੁਲਟ ਮੋਟਰਸਾਈਕਲਾਂ ਨੂੰ ਅੱਜ ਇੱਕ ਵਾਰੀ ਫੇਰ ਤੋਂ ਪੁਲਿਸ ਨੇ ਕਾਬੂ ਕੀਤਾ ਹੈ ਤੇ ਕੁਝ ਚਾਲਕਾਂ ਦੇ ਵੱਲੋਂ ਟੈਲੀਫੋਨਾਂ ਦੇ ਉੱਤੇ ਸਿਫਾਰਸ਼ਾਂ ਲਵਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਪੁਲਿਸ ਅਧਿਕਾਰੀਆਂ ਨੇ ਉਹਨੂੰ ਕਿਹਾ ਨਾ ਹੀ ਉਹਨਾਂ ਦੀ ਸੁਣੀ ਹੈ ਤੇ ਬ- ਬਾਈਕ ਵੀ ਇੰਪਾਊਂਡ ਕਰ ਰਹੇ ਨੇ। ਤਾਂ ਗੱਲਬਾਤ ਦੌਰਾਨ ਡੀਐਸਪੀ ਤਜਿੰਦਰ ਸਿੰਘ ਨੇ ਕਿਹਾ ਕਿ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਮਾਪੇ ਵਾਹੀਕਲ ਦੇ ਕੇ ਬਾਜ਼ਾਰਾਂ ਦੇ ਵਿੱਚ ਭੇਜ ਦਿੰਦੇ ਨੇ, ਉਹਨਾਂ ਮਾਪਿਆਂ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਜਾਵੇਗਾ। ਤਾਂ ਗੱਲਬਾਤ ਦੌਰਾਨ ਡੀਐਸਪੀ ਸਾਹਿਬ ਨੇ ਕਿਹਾ ਕਿ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਐਸਐਸਪੀ ਸਾਹਿਬ ਦੀ ਹਦਾਇਤ ਉੱਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਲਗਾਤਾਰ ਅਧੂਰੇ ਵਾਹਨਾਂ ਵਾਲਿਆਂ ਦੇ ਚਲਾਨ ਜਿਹੜੇ ਕਿ ਕੱਟੇ ਜਾ ਰਹੇ ਨੇ।
ਅੱਛਾ, ਬਾਕ ਐਸਐਸਪੀ ਗੁਰਦਾਸਪੁਰ ਦੇ ਨਿਸ਼ਾ ਨਿਰਦੇਸ਼ਾਂ ਤੇ ਧਾਰੀਵਾਲ ਤੇ ਕੰਪਲੇਂਟ ਜ਼ਿਆਦਾ ਸੀ ਕਿ ਬੁਲਟ ਪਟਾਕੇ ਜਾਂ ਹੋਰ ਵੀ ਬੜੇ ਚੱਲਦੇ ਵਹੀਕਲ ਚੱਲਦੇ, ਉਸ ਸੰਬੰਧ ਵਿੱਚ ਹੀ ਆਏ ਤੇ ਦਸ ਪੰਦਰਾਂ ਚਲਾਨ ਹੀ ਕੱਟੇ ਆ। ਤੇ ਇਲੈਕਸ਼ਨ ਵੀ ਚੱਲ ਰਹੀ ਹੈ, ਇਲੈਕਸ਼ਨ ਸੰਬੰਧ ਵੀ ਹੈਗੀ।
ਕਿੰਨੇ ਚਲਾਨ ਕੱਟੇ?
ਕੱਢ ਲਏ, ਦਸ ਪੰਦਰਾਂ ਕੱਢ ਲਏ।
ਕਿਹੜੇ ਕਿਹੜੇ ਮੋਟਰਸਾਈਕਲ?
ਕੁਝ ਬੁਲਟ ਹੈ, ਕੋਈ ਦੂਸਰੇ ਵੀ ਦੋ ਨੰਬਰ ਹੈ।
ਦੇਖਿਆ ਜਾ ਕੇ ਕੁਝ ਲੋਕ ਫੋਨ ਤੇ ਗੱਲ ਵੀ ਕਰਾਉਂਦੇ, ਕਿੰਨਾ ਲੋਕਾਂ ਨਾਲ ਗੱਲ ਕਰਾਉਂਦੇ?
ਫੋਨ ਕਰਾਉਂਦੇ, ਜੋ ਮਰਜ਼ੀ ਕਰਾਉਣ, ਹੈ ਇਹਨੂੰ ਗੱਲ ਨਹੀਂ ਕਰਦੇ। ਫਿਰ ਸਕੂਟਰ ਤੇ ਦੌੜਦੇ ਉਹਨਾਂ ਨੂੰ ਨਾ ਦੇਣ, ਨਹੀਂ ਤਾਂ ਉਹਨਾਂ ਦੇ ਮਾਪੇ ਦੇ ਪਰਚਾ ਰਜਿਸਟਰਡ ਹੋਏਗਾ। ਕਾਰਵਾਈ ਕਰਨੇ ਹੁਣ ਲੈ ਕੇ ਥਾਣੇ ਬੰਦ ਕਰਨੀ ਥੋੜੀ।
ਇਹਨਾਂ ਦੇ ਕੁਝ ਲਾਇਸੈਂਸ ਵੀ ਨਹੀਂ ਬਣੇ, ਨਾ ਕੋਈ ਨੰਬਰ ਹੁੰਦਾ।
ਇਹ ਦੇਖ ਲੈਂਦੇ ਹੁਣ ਜਾ ਕੇ।